ਸੋ ਦੋਸਤੋ, ਭਾਦਸੋਂ ਚੂੰਗੀ ਤੇ ਇਸ ਵਕਤ ਅਸੀਂ ਮੌਜੂਦ ਹੈ ਔਰ ਤੁਸੀਂ ਬਾਜ਼ਾਰ ਦੇ ਵਿੱਚ ਦੀਵਾਲੀ ਨੂੰ ਮੱਦੇਨਜ਼ਰ ਰੱਖਦਿਆਂ ਔਰ ਇਸ ਤੋਂ ਇਲਾਵਾ ਬੰਦੀ ਛੋੜ ਦਿਵਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੂਰਾ ਬਾਜ਼ਾਰ ਜਿਹੜਾ ਸਜਿਆ ਹੋਇਆ ਹੈ। ਇੱਧਰ ਵੀ ਦੇਖੋ, ਚਾਰੇ ਪਾਸੇ ਚਹਿਲ ਪਹਿਲ ਹੈ ਔਰ ਦੇਖਣ ਨੂੰ ਜੇ ਲਾਇਆ ਜਾਵੇ ਤਾਂ ਸੜਕ ਦਾ ਬਹੁਤ ਸਾਰਾ ਹਿੱਸਾ ਜਿਹੜਾ ਹੈ ਅੱਗੇ ਹੈ। ਲੇਕਿਨ ਮੇਰੇ ਵੀਰ ਜੁੜੇ ਨੇ ਪਟਾਕਿਆਂ ਦਾ ਹੋਲਸੇਲ ਦੇ ਹਿਸਾਬ ਨਾਲ। ਹੋਲਸੇਲ ਚੱਲ ਰਿਹਾ ਵੀਰ ਜੀ, ਕਿੱਦਾਂ, ਕਿਸ ਤਰ੍ਹਾਂ ਰਿਟੇਲ ਹੈ? ਰਿਟੇਲ ਦਾ ਹੀ ਹੈ। ਅੱਛਾ, ਕਿਸ ਤਰ੍ਹਾਂ ਲੱਗ ਰਿਹਾ ਇਸ ਵਾਰ ਦੀਵਾਲੀ ਦਾ? ਆ ਜਾਓ ਤੁਸੀਂ।
ਹਾਲੇ ਤਾਂ ਕੁਝ ਨਹੀਂ ਹੈ ਜੀ, ਦੀਵਾਲੀ ਦਾ ਕੋਈ ਐਸਾ ਮਾਹੌਲ ਨਹੀਂ ਹੈਗਾ।
ਹਾਂ, ਮਾਹੌਲ ਨਹੀਂ ਹੈ, ਕਾਰਨ ਕੀ ਮਹਿਸੂਸ ਕੀਤਾ ਵੀਰ ਜੀ?
ਮਹਾਰਾਜ ਕਹਿੰਦੇ ਫਸਲ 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 ਦੇ ਮ- ਮੰਦਾ ਹੈਗਾ, ਫਸਲ ਨੂੰ ਕੋਈ ਫਸਲ ਬਣੀ ਨਹੀਂ ਹੈਗੀ।
ਮਹਿੰਗਾਈ ਮਹਿੰਗਾਈ ਹੈ, ਹਾਏ ਫਸਲ ਨਹੀਂ ਬਣੀ।
ਹੂੰ।
ਅੱਛਾ, ਫਿਰ ਵੀ ਲੋਕ ਕਿੱਦਾਂ ਜੁੜਦੇ ਨੇ, ਆਉਂਦੇ ਨੇ, ਪੁੱਛਦੇ ਨੇ?
ਹਾਲੇ ਤੱਕ ਤਾਂ ਜੁੜੇ ਨਹੀਂ ਜੀ, ਹਾਲੇ ਤਾਂ ਲਾਏ ਹੀ ਆ, ਹਾਲੇ ਤੱਕ ਅੱਧਾ ਘੰਟਾ ਹੋਇਆ ਹੀ ਆ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ। ਔਰ ਮੇਰੇ ਵੀਰ ਨੇ ਬਹੁਤ ਵਧੀਆ ਸੱਚੀ ਗੱਲ ਦੱਸੀ ਹੈ ਕਿ ਅਜੇ ਜਿਸ ਤਰ੍ਹਾਂ ਦਾ ਮਾਹੌਲ ਸਾਨੂੰ ਚਾਹੀਦਾ ਹੈ ਉਹ ਮਾਹੌਲ ਅਜੇ ਨਜ਼ਰ ਨਹੀਂ ਆ ਰਿਹਾ। ਸੋ ਕਿਤੇ ਨਾ ਕਿਤੇ ਇਹ ਪੂਰਾ ਤੁਸੀਂ ਦੇਖ ਰਹੇ ਹੋ ਭਾਦਸੋਂ ਚੂੰਗੀ ਦਾ ਨਜ਼ਾਰਾ ਜਿਹੜਾ ਹੈ। ਲੇਕਿਨ ਇੱਕ ਪਾਸੇ ਤਾਂ ਕਿਸਾਨ ਸਾਡੇ ਭਰਾ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਕਿਤੇ ਨਾ ਕਿਤੇ ਇਹ ਹਾਸ਼ੀਏ ਤੇ ਆਈਆਂ ਨੇ, ਇਹ ਸਜਿਆ ਹੋਇਆ ਸਮਾਨ ਹੈ, ਤਰ੍ਹਾਂ ਤਰ੍ਹਾਂ ਦੇ ਪਕਵਾਨ ਜਿਹੜੇ ਨੇ ਉਹ ਵੀ ਦਿਖਾਏ ਨੇ ਤੁਹਾਨੂੰ, ਡਰਾਈ ਫਰੂਟ ਵੀ ਤੁਸੀਂ ਦੇਖ ਰਹੇ ਹੋ। ਔਰ ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਦੋਸਤੋ ਕਿ ਕਿਤੇ ਨਾ ਕਿਤੇ ਤਿਉਹਾਰ ਜਿਹੜੇ ਨੇ ਸਾਲ ਬਾਅਦ ਆਉਂਦੇ ਨੇ ਔਰ ਜਦੋਂ ਸਾਲ ਬਾਅਦ ਤਿਉਹਾਰ ਆਉਂਦੇ ਨੇ ਤੇ ਸਾਡੇ ਵੀ ਫਰਜ਼ ਬਣਦੇ ਆ ਕਿ ਇਸ ਨੂੰ ਪਿਆਰ ਤੇ ਸਤਿਕਾਰ ਨਾਲ ਮਨਾਇਆ ਜਾਵੇ। ਲੇਕਿਨ ਹੋਰ ਜ਼ਿਆਦਾ ਡਿਊਟੀ ਬਣਦੀ ਹੈ ਕਿ ਅੱਜ ਬਾਜ਼ਾਰਾਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਨੇ, ਬਾਜ਼ਾਰਾਂ ਦੇ ਵਿੱਚ ਜੋ ਵੀ ਅੱਜ ਕੱਲ੍ਹ ਤਿਆਰ ਕੀਤਾ ਜਾਂਦਾ, ਤੁਸੀਂ ਰੋਜ਼ ਛਾਪੇਮਾਰੀਆਂ ਦੇਖਦੇ ਹੋ, ਕਿਤੇ ਨਾ ਕਿਤੇ ਨਕਲੀ ਸਮਾਨ ਜਿਹੜਾ ਹੈ ਉਹ ਨਕਲੀ ਦੁੱਧ, ਪਨੀਰ, ਖੋਆ, ਪਤਾ ਨਹੀਂ ਕਿਸ ਕਿਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਨੇ। ਤਾਂ ਕਿ ਇਸ ਇਹ ਤੁਸੀਂ ਦੇਖ ਰਹੇ ਹੋ ਇਸ ਸਾਈਡ ਦਾ ਨਜ਼ਾਰਾ, ਇੱਕ ਸਾਈਡ ਦਾ ਨਜ਼ਾਰਾ ਦੇਖ ਰਹੇ ਹੋ ਤੁਸੀਂ ਕਿ ਕਿੰਨੀ ਸ਼ਿੱਦਤ ਦੇ ਨਾਲ ਜਿਹੜੀਆਂ ਇਸ ਖਾਸ ਦੀਵਾਲੀ ਦੇ ਉੱਪਰ ਖਰੀਦੋ ਫਰੋਖਤ ਕੀਤੀ ਜਾ ਰਹੀ ਹੈ। ਜਿਵੇਂ ਮੈਂ ਪਹਿਲਾਂ ਦੱਸਿਆ, ਉਹ ਦੀਵੇ, ਵੱਡੇ ਦੀਵੇ, ਕੈਲੰਡਰ ਵੀ ਵਿਕਦੇ ਨੇ। ਇਹ ਤੁਸੀਂ ਦੇਖ ਰਹੇ ਹੋ ਘਰ ਦੇ ਸਾਜੋ ਸਮਾਨ ਨੂੰ ਸਜਾਉਣ ਵਾਸਤੇ, ਗੇਟ ਨੂੰ ਸਜਾਉਣ ਵਾਸਤੇ ਲੜੀਆਂ ਦਾ ਵੀ ਜਿਹੜਾ ਹੈ ਇੰਤਜ਼ਾਮ ਕੀਤਾ ਗਿਆ ਹੈ, ਕਿਉਂਕਿ ਦੀਵਾਲੀ ਇੱਕ ਇਹੋ ਜਿਹਾ ਤਿਉਹਾਰ ਹੈ, ਬੰਦੀ ਛੋੜ ਦਿਵਸ ਇੱਕ ਇਹੋ ਜਿਹਾ ਤਿਉਹਾਰ ਹੈ ਜੋ ਸੱਚਮੁੱਚ ਆਪਣੇ ਆਪ ਵਿੱਚ ਬਹੁਤ ਖੂਬਸੂਰਤ ਹੈ। ਖਾਸ ਕਰਕੇ ਬੰਦੀ ਛੋੜ ਦਿਵਸ ਨੂੰ ਜਦੋਂ ਆਪਾਂ ਯਾਦ ਕਰਦੇ ਹਾਂ, ਇਤਿਹਾਸ ਨੂੰ ਯਾਦ ਕਰਦੇ ਹਾਂ। ਵੀਰ ਜੀ ਸਤਿ ਸ੍ਰੀ ਅਕਾਲ, ਕੀ ਨਾਮ ਹੈ ਸਰ ਆਪ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਮੇਰਾ ਪ੍ਰੀਤਇੰਦਰ ਸਿੰਘ ਜੀ।
ਪ੍ਰੀਤਇੰਦਰ। ਅੱਛਾ, ਉਹ ਦੁਕਾਨ ਜਿਹੜੀ ਸੀ ਤੁਹਾਡੀ?
ਆਪਣੀ ਹੈ ਜੀ।
ਹਾਂ ਹਾਂ ਹਾਂ। ਕਿਸ ਤਰ੍ਹਾਂ ਚੱਲ ਰਿਹਾ ਬਾਬਾ ਜੀ ਇਹਨਾਂ ਦੇ ਵਿੱਚ?
ਕਿਰਪਾ ਜੀ, ਬਹੁਤ ਕਿਰਪਾ ਹੈ।
ਅੱਛਾ, ਹਾਏ, ਆਪ ਜੀ ਨੂੰ ਆਪ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਬਹੁਤ ਕਿਰਪਾ ਜੀ। ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਤੇ ਬਹੁਤ ਕਿਰਪਾ ਹੈ ਜੀ, ਬਹੁਤ ਕਿਰਪਾ ਹੈ, ਬਹੁਤ ਕਿਰਪਾ ਹੈ ਜੀ।
ਅੱਛਾ, ਇਹ ਕੀ ਮਹਿੰਗਾਈ ਦੀ ਮਾਰ ਜਿਹੜੀ ਹੈ ਉਹ ਮਹਿਸੂਸ ਕਰ ਰਹੇ ਹੋ ਕਿਤੇ ਨਾ ਕਿਤੇ?
ਦੇਖੋ, ਪਿਛਲੇ ਸਾਲ ਨਾਲੋਂ ਇਸ ਸਾਲ ਤਾਂ ਥੋੜਾ ਮਹਿੰਗਾਈ ਹੈ, ਹੈ ਬਿਲਕੁਲ ਹੈ।
ਹੈ। ਇੱਕ ਫਲੱਡ ਆਉਣ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਵੀ ਮਰ ਮਰ ਗਈਆਂ, ਜਿਹੜੀ ਜ਼ਮੀਨ ਉਪਜਾਊ ਸੀ ਉਹ ਵੀ ਖਤਮ ਹੋ ਗਈ, ਉਹ ਸਾਰਾ ਹੀ ਅਸਰ ਕਿਤੇ ਨਾ ਕਿਤੇ ਨਾ ਤਿਉਹਾਰਾਂ ਤੇ ਪਿਆ
ਦੇਖੋ ਸਰ, ਹੁਣ ਸ਼ੁਰੂ ਹੋਇਆ ਦੀਵਾਲੀ ਦਾ ਸੀਜ਼ਨ, ਅੱਜ ਪਹਿਲੇ ਦਿਨ ਲਗਾਇਆ ਹੈ, ਬਾਕੀ ਚਾਰ ਦਿਨ ਪਏ ਆ, ਦੇਖੋ ਕੀ ਬਣਦਾ ਹੈ, ਕੀ ਹੋਏਗਾ ਜੀ।
ਜੀ। ਹਾਏ ਹਾਏ, ਦੇਖੋ, ਨਹੀਂ ਨਹੀਂ ਨਹੀਂ, ਜੇ
ਪਰ ਪਰ ਜੋ ਹੋਏਗਾ, ਪਰਮਾਤਮਾ ਜੋ ਕਰੇਗਾ, ਚੰਗਾ ਕਰੇਗਾ ਜੀ।
ਉਹ ਸਾਡੀ ਭਲਾਈ ਲਈ ਕਰੇਗਾ, ਬਿਹਤਰੀ ਵਾਸਤੇ ਕਰੇਗਾ।
ਸਭ ਸਭ ਲਈ ਕਰੇਗਾ, ਚੰਗਾ ਕਰੇਗਾ, ਬਿਲਕੁਲ ਬਿਲਕੁਲ ਚੰਗਾ ਕਰੇਗਾ ਜੀ।
ਸੋ ਇਹ ਖਾਲਸਾ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਹੈ ਔਰ ਦੇਖੋ ਕਿੰਨੇ ਖੂਬਸੂਰਤ ਤਰੀਕੇ ਨਾਲ, ਕਿਉਂਕਿ ਇਸ ਦੁਕਾਨ ਤੇ ਮੈਨੂੰ ਵੀ ਕਈ ਵਾਰ ਆਉਣ ਦਾ ਮੌਕਾ ਮਿਲਦਾ ਹੈ ਔਰ ਇਹਨਾਂ ਦੇ ਕੋਲੋਂ ਲੜੀਆਂ ਵਗੈਰਾ ਖਰੀਦਣ ਦਾ, ਬਰਥਡੇ ਦਾ ਸਮਾਨ ਖਰੀਦਣ ਦਾ। ਸੋ ਬੜੀ ਸ਼ਿੱਦਤ ਦੇ ਨਾਲ, ਬੜੇ ਪਿਆਰ ਦੇ ਨਾਲ ਡੀਲ ਕਰਦੇ ਨੇ। ਹਾਂ, ਇਹ ਵਾਲੀ ਦੁਕਾਨ ਇਹ ਵਾਲੀ ਹੈ। ਸੋ ਇਸ ਕਰਕੇ ਦੇਖੋ, ਇਸ ਤੋਂ ਅੱਗੇ ਹੋਰ ਬਹੁਤ ਕੁਝ ਸਜਿਆ ਹੋਇਆ ਹੈ। ਇਹ ਦੇਖ ਰਹੇ ਹੋ ਤੁਸੀਂ ਕਿ ਇਹ ਹਠੜੀਆਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ, ਅਲੱਗ-ਅਲੱਗ ਕਲਰਸ ਦੇ ਵਿੱਚ ਕਲਰਫੁਲ ਜਿਹੜੀਆਂ ਹਠੜੀਆਂ ਨੇ, ਦੀਵੇ ਨੇ, ਉਹ ਸਾਰੇ ਤਿਆਰ ਕੀਤੇ ਜਾ ਰਹੇ ਨੇ। ਔਰ ਦੋਸਤੋ, ਜੇ ਕਹਿੰਦੇ ਆ ਕਿ ਦੀਵਾਲੀ ਵਾਲੇ ਦਿਨ ਰਾਤ, ਖਾਸ ਕਰਕੇ ਰਾਤ ਨੂੰ ਤੇਲ ਬਾਲਣਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਇਸ ਕਰਕੇ ਰੰਗ ਬਰੰਗੇ, ਇਹ ਗ੍ਰੀਨ ਕਲਰ ਆ ਗਿਆ, ਔਰੇਂਜ ਕਲਰ ਆ ਗਿਆ, ਇਹ ਬਿਨਾਂ ਕਲਰ ਤੋਂ ਆ ਗਏ, ਹਠੜੀਆਂ ਤਿਆਰ ਕੀਤੀਆਂ ਜਾਂਦੀਆਂ। ਕੌਣ ਨੇ ਇਸ ਦੇ, ਕੌਣ ਵੇਚਦੇ ਨੇ ਇਹ? ਤੁਸੀਂ ਵੇਚਦੇ ਹੋ? ਵਾਹ ਬੇਟੇ, ਨਾਮ ਕੀ ਹੈ ਤੁਹਾਡਾ?
ਖੁਸ਼ਪ੍ਰੀਤ ਕੌਰ ਜੀ।
ਵਾਹ ਜੀ ਵਾਹ, ਖੁਸ਼ਪ੍ਰੀਤ, ਕਿੱਥੋਂ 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 ਦੇ ਰਹਿਣ ਵਾਲੇ ਹੋ ਪੁੱਤ? ਇੱਧਰ ਸਿੱਧੂਵਾਲ ਤੋਂ।
ਸਿੱਧੂਵਾਲ ਤੋਂ ਹੀ। ਉਹ ਸਮਾਨ।
ਹਾਂ ਹਾਂ, ਸਮਾਨ ਪਹਿਲਾਂ ਪੈਕ ਕਰਦੇ। ਖੁਸ਼ਪ੍ਰੀਤ ਨਾਲ ਵੀ ਗੱਲ ਕਰਦੇ ਆ, ਹਠੜੀਆਂ ਦਾ ਰੇਟ ਵੀ ਪਤਾ ਕਰਦੇ। ਭੈਣ ਜੀ ਸਤਿ ਸ੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਜੀ ਗੁਰਮੀਤ ਕੌਰ ਹੈ ਜੀ।
ਗੁਰਮੀਤ ਜੀ, ਕਿੱਥੋਂ ਬਿਲੋਂਗ ਕਰਦੇ ਹੋ?
ਅਸੀਂ ਲਚਕਾਣੀ ਤੋਂ ਜੀ।
ਅੱਛਾ, ਲਚਕਾਣੀ ਤੋਂ ਆਏ ਹੋ। ਕਿਸ ਤਰ੍ਹਾਂ ਲੱਗ ਰਿਹਾ ਦੀਵਾਲੀ ਦੀ ਮਹਿੰਗਾਈ? ਮਹਿੰਗਾਈ ਤੋਂ ਕੀ ਕਹਿਣਾ ਚਾਹੁੰਦੇ ਹੋ?
ਮਹਿੰਗਾਈ ਤਾਂ ਸਰ ਬਹੁਤ ਹੈ, ਪਰ ਦੀਵਾਲੀ ਮਨਾਉਂਦੇ ਆ, ਬਹੁਤ ਖੁਸ਼ੀ ਹੁੰਦੀ ਹੈ, ਤਾਂ ਕੁਝ ਨਹੀਂ ਪਤਾ ਲੱਗਦਾ ਮਹਿੰਗਾਈ ਦਾ ਜੀ।
ਹਾਂ ਬਿਲਕੁਲ, ਪਰ ਮਨਾਉਣੀ ਤਾਂ ਹੈਗੀ ਆ ਨਾ।
ਹਾਂਜੀ, ਬਹੁਤ ਵਧੀਆ ਮਨਾਉਂਦੇ ਆ ਸਰ।
ਹਾਂ ਹਾਂ, ਪਰ ਅੱਛਾ, ਪੰਜਾਬੀ ਗੁਰਮੀਤ ਜੀ ਖਾਸੀਅਤ ਹੈ ਕਿ ਜਿੰਨਾ ਮਰਜ਼ੀ ਪਰੇਸ਼ਾਨ ਹੋਵੇ ਪਰ ਤਿਉਹਾਰ ਜ਼ਰੂਰ ਮਨਾਉਂਦੇ ਨੇ।
ਹਾਂ, ਬਹੁਤ ਖੁਸ਼ੀ ਹੋ ਕੇ ਮਨਾਉਂਦੇ ਆ ਸਰ।
ਬਿਲਕੁਲ ਬਿਲਕੁਲ। ਖੁਸ਼ਪ੍ਰੀਤ ਜੀ ਆਓ ਇੱਧਰ ਜੀ ਜਰਾ ਕੇ। ਅੱਛਾ ਖੁਸ਼ਪ੍ਰੀਤ, ਇਹ ਸਮਾਨ ਕਿੱਥੋਂ ਲਿਆਂਦਾ ਤੁਸੀਂ ਬੇਟੇ?
ਇਹ ਕੁਛ ਅਸੀਂ ਘਰ ਵੀ ਬਣਾ ਕੁਛ ਅਸੀਂ ਘਰ ਵੀ ਬਣਾਇਆ ਹੋਇਆ ਆ ਤੇ ਹਾਂਜੀ।
ਹੈ, ਵੈਰੀ ਗੁੱਡ। ਤੁਸੀਂ ਹਰੀ ਹੁਣਾਂ ਵਿੱਚੋਂ ਤਾਂ ਨਹੀਂ, ਬੰਤ ਸਿੰਘ ਹੁਣਾਂ ਚੋਂ?
ਨਹੀਂ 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 ਨਹੀਂ,
ਹਾਂ ਹਾਂ, ਜਿਹੜੇ ਰੋਡ ਦੇ ਉੱਪਰ ਹੀ ਦੁਕਾਨਾਂ ਜਿਨ੍ਹਾਂ ਦੀਆਂ, ਟੇਲਰ ਮਾਸਟਰ ਦੀਆਂ, ਗੁਆਂਢੀ ਨੇ।
ਉਹ ਸਾਡੇ ਗਵਾਂਢੀ ਨੇ।
ਅੱਛਾ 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 ਅੱਛਾ, ਮੈਨੂੰ ਇਹ ਦੱਸੋ ਵੀ ਇਹ ਆਪ ਤਿਆਰ ਕੀਤਾ ਕਲਰ, ਇਹਨੂੰ ਆਪ ਕੀਤੇ ਆ?
ਅ, ਕੁਛ ਕਲਰ ਆਪ ਵੀ ਕੀਤੇ ਹੋਏ ਆ, ਕੁਛ ਮੁੱਲ ਆਏ ਹੋਏ ਆ ਜੀ।
ਅੱਛਾ, ਇਹ ਹਟੜੀ ਦਾ ਕੀ ਰੇਟ ਹੈ?
ਇਹ ਸਾਢੇ ਪੰਜ ਸੌ।
ਹੈ ਸਾਢੇ
ਸਾਢੇ ਪੰਜ ਸੌ। ਇਹ ਮੁੱਲ ਆਈ ਹੋਈ ਆ, ਇਹ ਮੁੱਲ ਆਈ ਹੋਈ ਆ।
ਮਤਲਬ ਸਾਢੇ ਪੰਜ ਸੌ ਦੀ ਹਟੜੀ, ਅਸੀਂ ਸਾਢੇ ਪੰਜ ਸੌ ਚ ਪੂਰੀ ਦਵਾਈ ਦੇਖ ਲੈਣੀ ਆ। ਹੈਂ?
ਸਰ ਮੈਂ ਲੈਣੀ ਹੈ ਜੀ।
ਐਨੇ ਦੇ ਤਾਂ ਪਟਾਕੇ ਮਿੰਟ ਚ ਫੂਕ ਦੇਣੇ ਤੁਸੀਂ।
ਸਹੀ ਗੱਲ ਹੈ। ਅੱਛਾ ਖੁਸ਼ਪ੍ਰੀਤ, ਇੱਕ ਗੱਲ ਹੋਰ ਦੱਸੋ, ਇਹਨਾਂ ਨੂੰ ਕਲਰ ਕਿਉਂ ਨਹੀਂ ਕੀਤਾ ਬੇਟੇ? ਸੋ ਇਹਨਾਂ ਨਾਲ ਗੱਲਬਾਤ ਕਰਦੇ ਆ। ਬੱਚੀ ਨੇ ਬਹੁਤ ਵਧੀਆ ਕੁਛ ਆਪ ਸਮਾਨ ਤਿਆਰ ਕੀਤਾ ਹੈ, ਕੁਛ ਬਾਜ਼ਾਰੋਂ ਲਿੱਤਾ ਹੈ। ਆਪਾਂ ਥੋੜਾ ਜਿਹਾ ਹੋਰ ਅੱਗੇ ਨਿਕਲਦੇ ਹਾਂ। ਦੀਵਾਲੀ ਦਾ ਤਿਉਹਾਰ ਹੋਵੇ ਤਾਂ ਫਿਰ ਪਟਾਕੇ ਨਾ ਵਿਕਣ, ਇਹ ਤਾਂ ਅਧੂਰੀ ਗੱਲ ਹੈ। ਹਾਲਾਂਕਿ ਅਸੀਂ ਆਪਣੀਆਂ ਨਿਊਜ਼ ਦੇ ਵਿੱਚ ਇਹ ਕਹਿੰਦੇ ਆ ਕਿ ਪਟਾਕਿਆਂ ਨੂੰ ਬੜੇ ਪਿਆਰ ਦੇ ਨਾਲ ਚਲਾਓ, ਆਪ ਵੀ ਬਚੋ, ਦੂਜਿਆਂ ਨੂੰ ਵੀ ਬਚਾਓ। ਪਰ ਕਿਤੇ ਨਾ ਕਿਤੇ ਸਾਡਾ ਕੰਮ ਕਹਿਣਾ ਹੈ। ਲੇਕਿਨ ਇਸ ਸਮੇਂ ਸਜੀਆਂ ਦੁਕਾਨਾਂ ਤੁਸੀਂ ਦੇਖ ਰਹੇ ਹੋ, ਕਿੰਨੇ ਵਧੀਆ ਤਰੀਕੇ ਨਾਲ ਦੀਵਾਲੀ ਦੇ ਇਸ ਤਿਉਹਾਰ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ। ਕਿੱਦਾਂ ਚੱਲ ਰਿਹਾ ਸੀਜ਼ਨ ਦੀਵਾਲੀ ਦਾ?
ਅਜੇ ਤਾਂ ਆਫ ਹੀ ਹੈ, ਠੰਡਾ ਹੀ ਹੈ ਜੀ।
ਠੰਡਾ ਹੀ ਆ। ਕੀ ਕਾਰਨ ਕੀ ਆ, ਠੰਡਾ ਕਿਉਂ ਆ?
ਬਸ ਮਾਰਕੀਟ ਦਾ ਹਾਲ ਐਵੇਂ ਹੀ ਹੈ, ਠੰਡਾ ਪਿਆ, ਬੁਰਾ ਹਾਲ ਹੈ।
ਮਾਰਕੀਟ ਦਾ ਸਹੀ ਗੱਲ ਹੈ ਸਰ, ਬੁਰਾ ਹਾਲ ਹੈ। ਖੈਰ, ਜਿਸ ਤਰ੍ਹਾਂ ਦੀ ਇਹ ਦੀਵਾਲੀਆਂ ਆਪਾਂ ਮਨਾਉਂਦੇ ਆਏ ਆ, ਇਹ ਰੌਣਕ ਕਿਉਂ ਨਹੀਂ ਲੱਗ ਰਹੀ ਦੁਕਾਨਾਂ ਤੇ? ਜਿਸ ਤਰ੍ਹਾਂ ਦੀ ਭੀੜ ਹੋਣੀ ਚਾਹੀਦੀ ਉਹ ਨਹੀਂ ਹੈ ਦੋਸਤ।
ਬਸ ਲੋਕਾਂ ਕੋਲ ਹਲੇ ਕੰਮਕਾਰ ਵੀ ਹੁਣ ਨਾਲੇ ਪੈਸੇ ਦੀ ਪੈਸੇ ਦੇ ਘਾਟ ਕਰਕੇ
ਪੈਸੇ ਦੀ ਤਾਂ ਇਹ ਫਲੱਡ ਆਉਣ ਕਰਕੇ ਵੀ ਪੈਸਾ ਕਿਤੇ ਨਾ ਕਿਤੇ, ਕਿਸਾਨਾਂ ਦੇ ਫਸਲਾਂ ਮਰ ਗਈਆਂ ਉਹਦੇ ਕਰਕੇ ਵੀ ਹੈ ਨਾ ਬਹੁਤ ਫਰਕ ਪਿਆ।
ਬਹੁਤ ਫਰਕ ਬਹੁਤ ਫਰਕ ਪਿਆ ਜੀ ਇਹਦੇ ਨਾਲ ਵੀ। ਹਾਂਜੀ ਹਾਂਜੀ।
ਇਹ ਫਿਰ ਤੁਸੀਂ ਰਿਟੇਲ ਚ ਕੱਢਦੇ ਹੋ ਜਾਂ ਹੋਲਸੇਲ?
ਨਹੀਂ, ਹੋਲਸੇਲ ਦੋਨੋਂ, ਰਿਟੇਲ ਹੋਲਸੇਲ ਦੋਨੋਂ ਹੈ।
ਦੋਨੋਂ ਹੀ ਆ।
ਹਾਂਜੀ।
ਅੱਛਾ ਅੱਛਾ। ਸੋ ਦੋਸਤੋ, ਮੇਰੇ ਵੀਰ ਨੇ ਵੀ ਉਹੀ ਗੱਲ ਜਿਹੜੀ ਬਾਕੀ ਦੇ ਦੱਸੀ ਆ ਵੀ ਕਿਤੇ ਨਾ ਕਿਤੇ ਪੈਸਾ ਮਾਰਕੀਟ ਵਿੱਚ ਨਹੀਂ ਹੈ, ਜਿਸ ਨੂੰ ਚੱਲਦਿਆਂ ਦੁਕਾਨ ਸਜੀ ਬੜੀ ਪਿਆਰ ਦੇ ਨਾਲ ਸਜਾਈ ਆ। ਦੇਖਦੇ ਆਉਣ ਵਾਲੇ ਦਿਨਾਂ ਵਿੱਚ ਕੀ ਹੁੰਦਾ। ਸੋ ਅੱਗੇ ਵੀ ਚੱਲਦੇ ਆਪਾਂ। ਇਹ ਦੇਖੋ ਦੋਸਤੋ, ਇਹ ਦੁਕਾਨ ਹੈ, ਲੜੀਆਂ ਸਜੀਆਂ ਹੋਈਆਂ ਨੇ, ਜਥੇਦਾਰ ਵੀਰ ਜੀ ਲੱਗੇ ਨੇ, ਇੱਕ ਪਾਸੇ ਪਟਾਕੇ ਵੇਚ ਰਹੇ ਨੇ। ਇਹ ਭਾਦਸੋਂ ਚੂੰਗੀ ਦਾ ਨਜ਼ਾਰਾ ਤੁਸੀਂ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ ਔਰ ਖਰੀਦੋ ਫਰੋਖਤ ਕੀਤੀ ਜਾ ਰਹੀ ਹੈ ਹੌਲੀ ਹੌਲੀ। ਇਹ ਕੱਪੜੇ ਦੀ ਸੇਲ ਵੀ ਲਾਈ। ਆ ਹਾ ਹਾ ਹਾ, ਕੀ ਬਾਤ ਹੈ, ਕੀ ਬਾਤ ਹੈ ਸਰ। ਇਹ ਅੱਛਾ ਖਾਦੀ ਭੰਡਾਰ ਵੱਲੋਂ?
हाँ, ये खादी भंडार वालों, खादी ग्राम उद्योग वालों में
ਆ ਹਾ ਹਾ, ਵਾਹ ਜੀ। ਇਹ ਪਹਿਲੀ ਵਾਰ ਲਾ ਰਹੇ ਹੋ ਤੁਸੀਂ ਇੱਥੇ ਜਾਂ ਹਰ ਸਾਲ ਹੀ?
नहीं ऐसा सर कि अब की बार पहली बार लगाया सर, बाकी वैसे ये दुकान है खादी ग्राम उद्योग की।
ਮੈਂ ਅੱਛਾ, ਇਹ ਇਹ ਹੁਣ ਉੱਥੋਂ ਦੀ ਬਜਾਏ ਇੱਥੇ ਵੀ ਖੋਲਦੇ?
नहीं नहीं, वहां भी है, किला चौक भी है, फुहारा चौक भी है, एक ब्रांच ही है, ये एक ब्रांच ही है अभी।
ਹਾਂ, ਫੁਆਰਾ ਚੌਕ ਹੈ। ਅੱਛਾ, ਇਹ ਬ੍ਰਾਂਚ ਆ ਗਈ। ਇਹ ਕਦੋਂ ਓਪਨ ਕੀਤੀ ਸਰ ਤੁਸੀਂ?
इसको दो साल हो गए सर।
ਦੋ ਸਾਲ ਹੋ ਗਏ।
हाँ, ये भारतीय ग्राम उद्योग <laughs> इसको दो साल हो गए सर।
ਮੈਨੂੰ ਕਿਉਂ ਨਹੀਂ ਪਤਾ ਲੱਗਾ ਸਰ? ਹੈ ਕਮਾਲ ਦੀ ਗੱਲ ਹੈ ਸਰ, ਹੈ ਬਹੁਤ, ਕਿਉਂਕਿ ਮੈਂ ਖਾਦੀ
हाँ, ये बहुत बढ़िया चीज होती है सर खादी, ये लोगों के लिए एक रोजगार है, लोगों के लिए रोजगार है एक।
ਸਰ, ਮੇਰਾ ਪਾਸ ਹੀ ਘਰ ਹੈ। हाँ, रोजगार है,
ये कत्तन है हमारे पास, बुनकर है हमारे पास, सारा कुछ है सर।
बुनकर है।
तो ये सारा हाथ से ही तैयार होया हुआ सर।
मैं तो देखकर हैरान रह गया कि खादी, क्योंकि मैं खादी का बहुत शौकीन हूँ।
हाँ, ये सारा हाथ से ही तैयार हुआ। बहुत अच्छी बात है सर। ये देखो, सुनो, इससे जो है एक तो एलर्जी नहीं होती सर।
मैं हाँ मैं मैं जी जी जी
एक आजकल गर्मी में पाया हुआ आपने ठंडा रखता, दिमाग में कोई बॉदरेशन नहीं।
हाँ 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 वाह जी, नहीं नहीं, बहुत अच्छी बात है।
ये इतनी बढ़िया चीज है सर। हाँ,
चलो, मेरा तो पास ही घर है, पता चल जाएगा।
बहुत अच्छी बात है, भगवान आपको इसका ऐसा काम करना, भारतीय ग्राम उद्योग भादसों रोड लिख के इसका जो है वो कर देना आप याद करके।
सो बहुत बहुत मेहरबानी सर। हाँ जी सर, बिल्कुल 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 बिल्कुल।
<laughs>
ਸੋ ਦੋਸਤ, ਮਿਹਰਬਾਨੀ ਮਿਹਰਬਾਨੀ ਸਰ, ਮਿਹਰ ਨਹੀਂ ਨਹੀਂ, ਫਿਰ ਸਰ, ਫਿਰ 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 ਫਿਰ।
बैठो सर, चाय पिलाते हैं आपको, बैठो सही सर, ठीक है सर।
ਸੋ ਦੋਸਤੋ, ਇਹ ਖਾਦੀ ਭੰਡਾਰ ਵਾਲਿਆਂ ਦਾ ਹੈ ਔਰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਕੱਪੜੇ। ਸਭ ਤੋਂ ਵੱਡੀ ਕੁਆਲਿਟੀ ਹੈ ਕਿ ਇਹਨਾਂ ਕੱਪੜਿਆਂ ਦੇ ਵਿੱਚ ਸਕਿਨ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਵੱਡੀ ਗੱਲ ਹੈ। ਹੱਥ ਦਸਤਕਾਰੀ ਸ਼ਿਲਪਕਾਰੀ ਦੇ ਨਾਲ ਸਾਰਾ ਕੁਝ ਕੀਤਾ ਹੁੰਦਾ। ਸੋ ਮੈਂ ਤਾਂ ਇਸ ਦੁਕਾਨ ਦਾ ਵੈਸੇ ਹੀ ਬਹੁਤ ਦੀਵਾਨਾ, ਕਿਉਂਕਿ ਸ਼ਿੱਦਤ ਦੇ ਨਾਲ ਜੁੜੇ ਹੋਏ ਆ। ਸੋ ਇਹ ਦੇਖ ਰਹੇ ਹੋ ਤੁਸੀਂ ਭਾਦਸੋਂ ਚੂੰਗੀ ਦੇ ਨਜ਼ਾਰੇ ਜਿਹੜੇ ਹੈ, ਦੂਰ ਤੱਕ ਇਹ ਭੀੜ ਭੀੜ ਵੀ ਸਾਰੀ ਦੇਖ ਰਹੇ ਹੋ, ਗੱਡੀਆਂ ਦਾ ਆਉਣਾ ਜਾਣਾ।
ਇਹ ਸਾਰੇ ਭਾਦਸੋਂ ਚੁੰਗੀ ਦਾ ਤੁਸੀਂ ਨਜ਼ਾਰਾ। ਸੋ ਦੋਸਤੋ, ਦੀਵਾਲੀ ਮਨਾਓ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਪਟਾਕੇ ਤੁਸੀਂ ਚਲਾਓ, ਜੇ ਬੱਚੇ ਚਲਾ ਰਹੇ ਨੇ ਤਾਂ ਕੋਲ ਤੁਸੀਂ ਜ਼ਰੂਰ ਖੜੇ ਹੋਵੋ, ਤਾਂ ਕਿ ਬੱਚਿਆਂ ਵੱਲੋਂ ਉਹੀ ਮਤਲਬ ਸਟੈਪ ਨਾ ਚੱਕਿਆ ਜਾਵੇ ਜਿਸ ਕਰਕੇ ਆਉਣ ਵਾਲੇ ਦਿਨਾਂ ਵਿੱਚ ਕੋਈ ਨੁਕਸਾਨ ਹੋਵੇ। ਸੋ ਮਠਿਆਈਆਂ ਵੀ ਜਿਹੜੀਆਂ ਹੈ, ਉਹ ਬੜੇ ਕੋਸ਼ਿਸ਼ ਕਰੋ ਕਿ ਉਸ ਨੂੰ ਵਾਚ ਕਰਕੇ ਖਾਓ, ਕਿਉਂਕਿ ਸਹੀ ਚੀਜ਼ ਖਾ ਲਓ ਪਰ ਥੋੜੀ ਖਾ ਲਓ, ਉਹਨਾਂ ਜ਼ਿਆਦਾ ਆਨੰਦ ਆਉਂਦਾ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸੋਹਤਾ, ਭਾਦਸੋਂ ਚੁੰਗੀ, ਪਟਿਆਲਾ ਤੋਂ।